ਇਲੈਕਸ਼ਨਾਂ ਸਰ ਚੱਲ ਰਹੀਆਂ ਵਾ ਔਰ ਪੰਜਾਬ ਦੇ ਵਿੱਚ ਜਿਹੜੇ ਆ ਕਾਂਗਰਸ ਦੇ ਉਮੀਦਵਾਰ ਆ, ਉਹ ਕਿਸ ਤਰ੍ਹਾਂ ਐਲਾਨ ਨਹੀਂ ਅਜੇ ਹੋ ਰਿਹਾ, ਕੀ ਕਹਿਣਾ ਚਾਹੁੰਦੇ ਜੀ ਇਸ ਪਰ?
ਗੱਲ ਪਤਾ ਕੀ ਹੈ, ਕਾਂਗਰਸ ਨੇ ਦੂਸਰੀਆਂ ਪਾਰਟੀਆਂ ਚੋਂ ਲਿਆ ਕੇ ਉਮੀਦਵਾਰਾਂ ਨੂੰ ਟਿਕਟਾਂ ਨਹੀਂ ਦੇਣੀਆਂ। ਕਾਂਗਰਸ ਆਪਣੇ ਤਜਰਬੇਕਾਰ ਪੁਰਾਣੇ ਸੀਨੀਅਰ ਲੀਡਰਾਂ ਨੂੰ ਟਿਕਟਾਂ ਦੇ ਰਹੀ ਹੈ ਔਰ ਬੜੀ ਗਿਣਤੀ ਮਿੰਤੀ ਕੈਲਕੂਲੇਸ਼ਨ ਨਾਲ ਦੇ ਰਹੀ ਹੈ ਔਰ ਉਸ ਹਿਸਾਬ ਨਾਲ ਦੇ ਰਹੀ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਜਿੱਤਣ। ਤੇ ਜਿਵੇਂ ਆਮ ਆਦਮੀ ਪਾਰਟੀ ਇੱਧਰ ਉੱਧਰ ਫੜ ਰਹੀ ਹੈ, ਬੰਦੇ ਪੱਟ ਰਹੀ ਹੈ, ਇਹ ਤਾਂ ਕੋਈ ਗੱਲ ਕੋਈ ਨਾ ਹੋਈ। ਜਿਹੜਾ ਆਪਣਾ ਸਿਧਾਂਤ ਸੀਗਾ ਉਹਨਾਂ ਦਾ ਵੀ ਅਸੀਂ ਨਵੇਂ ਬੰਦੇ, ਕਿਰਤੀ ਬੰਦਿਆਂ ਨੂੰ ਟਿਕਟਾਂ ਦੇਣੀਆਂ, ਉਹ ਟਿਕਟਾਂ ਦਿੱਤੀਆਂ ਕੋਈ ਨਹੀਂ। ਤੇ ਐਤਕੀ ਮੇਰੀ ਇੱਕ ਗੱਲ ਚੇਤੇ ਰੱਖਿਓ, ਜਿਹੜੇ ਟਰਨ ਕੋਟ ਨੇ, ਜਿਹੜੇ ਪਾਰਟੀਆਂ ਬਦਲ ਕੇ ਟਿਕਟਾਂ ਲੈਣ ਵਾਸਤੇ ਇੱਕ ਤੋਂ ਦੂਜੀ ਪਾਰਟੀ ਜਾਂਦੇ ਨੇ, ਐਤਕੀ ਸਾਰੇ ਹਾਰਨੇ ਪੰਜਾਬ, ਭਾਵੇਂ ਬੀਜੇਪੀ ਦੇ ਉਮੀਦਵਾਰ ਬੰਦ, ਭਾਵੇਂ ਇੱਥੇ ਆਮ ਆਦਮੀ ਦੇ ਉਮੀਦਵਾਰ ਬੰਦ।
ਇੱਕ ਜਾਤੀ ਸੂਚਕ ਮਸਲਾ ਬੜਾ ਉੱਠਿਆ ਜੀ ਪੱਟੀ ਦੇ ਵਿੱਚ।
ਗੱਲ ਪਤਾ ਕੀ ਹੈ, ਦੇਖੋ ਆਮ ਆਦਮੀ ਪਾਰਟੀ ਉਮੀਦਵਾਰ ਐਸੇ ਬਣਾਉਂਦੀ ਆ ਜਿਹੜੇ ਉਮੀਦਵਾਰ ਇੱਥੇ ਲੋਕਲ ਸਟੇਜਾਂ ਤੇ ਇੰਨਾ ਗਲਤ ਮਲਤ ਬੋਲਦੇ ਨੇ, ਬੋਲ ਕਬੋਲ ਕਰਦੇ ਨੇ, ਉਹ ਪਾਰਲੀਮੈਂਟ ਵਿੱਚ ਕੀ ਜਾ ਕੇ ਭਾਸ਼ਣ ਦੇਣਗੇ?
ਹੂੰ
ਉਹਨਾਂ ਨੂੰ ਇਲਾਕੇ ਦੇ ਮਸਲਿਆਂ ਦਾ ਮਸਲਾ ਨਹੀਂ, ਉਹ ਕਦੇ ਕਿਸੇ ਨੂੰ ਨੀਵਾਂ ਦਿਖਾਉਣਾ, ਕਿਸੇ ਪਰਿਵਾਰ ਨੂੰ ਨੀਵਾਂ ਦਿਖਾਉਣਾ, ਕਿਸੇ ਜਾਤੀ ਨੂੰ ਨੀਵਾਂ ਦਿਖਾਉਣਾ, ਇਹ ਕੋਈ ਸਿਆਸਤ ਥੋੜ੍ਹਾ ਆ। ਇਹ ਤੇ ਇਸ ਤਰ੍ਹਾਂ ਮਤਲਬ ਕਿ ਸਾਡੀਆਂ ਗਲੀਆਂ ਦੇ ਛੋਟੇ ਛੋਟੇ ਲੋਕ ਜਿਹੜੇ ਲੜਾਈਆਂ ਇੱਕ ਦੂਜੇ ਗਾਲਾਂ ਕੱਢਦੇ, ਉਹ ਵੀ ਨਹੀਂ ਇਸ ਤਰ੍ਹਾਂ ਕਰਦੇ ਜਿਵੇਂ ਕਰਦੇ।
ਇੱਕ ਕਿਹੜਾ
ਮੈਂ ਸੱਤਰ ਸਾਲਾਂ 'ਚ ਪਹਿਲੀ ਵਾਰੀ ਕੋਈ ਪੋਲੀਟੀਕਲ ਬੰਦਾ ਵੇਖਿਆ ਕਿਸੇ ਸਟੇਜ ਤੋਂ ਇੰਨਾ ਗਲਤ ਬੋਲ ਰਿਹਾ ਹੋਵੇ, ਇਸ ਤਰ੍ਹਾਂ ਕਦੇ ਗਲਤ ਨਹੀਂ ਬੋਲਦਾ।
ਗਿੱਲ ਸਾਹਿਬ, ਚੋ- ਚੋਣ ਆਯੋਗ ਨੂੰ ਕੀ- ਕੀਤੀ ਸ਼ਿਕਾਇਤ ਦਿੱਤੀ ਜੀ?
ਦੇਖੋ ਚੋਣ ਆਯੋਗ ਨੂੰ ਵੀ ਕਰ ਰਿਹਾ, ਪਹਿਲਾਂ ਤਾਂ ਮੈਂ ਕਿਹਾ ਸੀ ਵੀ ਛੱਡੀਏ, ਮਾਫ ਕਰੀਏ, ਕੀ ਲੋੜ ਆ, ਨਹੀਂ ਕਰਨੇ ਮਾਣ ਨਹੀਂ, ਪਰ ਉਹਨੇ ਕੱਲ ਫਿਰ ਲਾਈਵ ਹੋ ਕੇ ਬਹੁਤ ਬਕਵਾਸ ਕੀਤਾ। ਇਸ ਕਰਕੇ ਹੁਣ ਫੈਸਲਾ ਕੀਤਾ ਕਿ ਹੁਣ ਤੈਨੂੰ ਭਾਈ ਵੇਖਾਂਗੇ। ਹੁਣ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖਿਆ ਔਰ ਨਾਲ ਡਿਫੇਮੇਸ਼ਨ ਦਾ ਕੇਸ ਵੀ ਪਾਵਾਂਗੇ। ਔਰ ਹੁਣ ਭਾਵੇਂ ਵੇਖੋ ਇਹਨਾਂ ਦੀ ਪਾਰਟੀ ਦੇ ਵਿੱਚ ਸਿਧਾਂਤ ਆ ਕਿ ਵੱਡੇ ਲੀਡਰ ਮਾਫੀਆ ਮੂਫੀਆ ਮੰਗ ਲੈਂਦੇ, ਉਹ ਤਾਂ ਮਾਫੀ ਮੰਗੇ ਮੈਂ ਤਾਂ ਵੀ ਨਹੀਂ ਦੇਣੀ ਹੁਣ।
ਸਰ, ਜਿਹੜੇ ਅਕਾਲੀ ਕਾਂਗਰਸ ਤੇ ਜਾਂ ਦੂਜੇ ਆਮ ਪਾਰਟੀ ਵਾਲੇ ਜਿਹੜੇ ਬੀਜੇਪੀ 'ਚ ਰਲਦੇ ਜਾਂਦੇ।
ਸਰ, ਇੱਕ ਇਹਨਾਂ ਦੀ ਪਾਰਟੀ
ਭਾਜੀ ਬੀਜੇਪੀ ਨੂੰ ਕੀ ਮਿਲਣਾ, ਮੈਨੂੰ ਸਮਝ ਨਹੀਂ ਆਉਂਦੀ ਕਿ ਬੀਜੇਪੀ ਕਿਹੜੀ ਕਹਿੰਦੀ ਬੜੀ ਸਿਧਾਂਤਕ ਪਾਰਟੀ ਹੈ, ਪ੍ਰਧਾਨ ਉਹਨਾਂ ਨੇ ਸਾਡੀ ਪਾਰਟੀ 'ਚੋਂ ਫੜ ਕੇ ਲਾ ਲਿਆ, ਸਾਰੀਆਂ ਟਿਕਟਾਂ ਜਿਹੜੀਆਂ ਦੂਜੀਆਂ ਪਾਰਟੀਆਂ, ਇਸ ਤਰ੍ਹਾਂ ਕੀ ਬਾਹਾਂ ਮਰੋੜ ਕੇ ਕਿਸੇ ਨੂੰ ਆਪਾਂ ਲੈ ਜਾਂਗੇ, ਹੁਣ ਲੋਕ ਵੋਟਾਂ ਪਾ ਦੇਣਗੇ। ਜਿੰਨਾ ਸਵਾਗਤ ਕਿਸਾਨ ਕਰ ਰਹੇ ਆ ਪਿੰਡਾਂ ਦੇ ਵਿੱਚ, ਉਹ ਗੱਲ ਉਹਨਾਂ ਦੀ ਵਾਜਬ ਆ ਵੀ ਜਿਹੜੇ ਲੋਕ ਸਾਨੂੰ ਦਿੱਲੀ ਨਹੀਂ ਸੀ ਵੜਨ ਦਿੰਦੇ, ਉਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਤੇ ਕਿਹੜੇ ਮੂੰਹ ਨਾਲ ਵੋਟਾਂ ਮੰਗਣਗੇ ਜਦੋਂ ਸਾਹਮਣੇ ਉੱਤੇ ਝੰਡੇ ਲੈ ਖੜੇ ਨੇ। ਮੈਂ ਤਾਂ ਸਮਝਦਾ ਕਿ ਇਹਨਾਂ ਉਮੀਦਵਾਰਾਂ ਨੂੰ ਵੈਸੇ ਛੱਡ ਕੇ ਆਰਾਮ ਨਾਲ ਘਰ ਬਹਿਣਾ ਚਾਹੀਦਾ, ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ। ਪੰਜਾਬ ਦੇ ਵਿੱਚ ਬੀਜੇਪੀ ਨੂੰ ਕੋਈ ਸੀਟ ਨਹੀਂ ਮਿਲਣੀ।
ਇੱਕ ਜਿਸ ਤਰ੍ਹਾਂ ਦੱਸ ਰਿਹਾ ਵੀ ਕੇਜਰੀਵਾਲ ਨੂੰ ਸ਼ਰਾਬ ਘੁਟਾਲੇ ਚ ਅੰਦਰ ਕੀਤਾ ਵਾ, ਪੰਜਾਬ ਦੀ ਜਿਹੜੀ ਸਿਆਸਤ ਹੈਗੀ ਆ ਉਹ ਇਹੋ ਜਿਹੇ ਮਸਲਿਆਂ 'ਚ ਕਿਵੇਂ ਚੱਲਦੀ ਦਿਖਾਈ ਦੇ ਰਹੀ ਆ?
ਦੇਖੋ ਮੈਂ ਇੱਕ ਤੁਹਾਨੂੰ ਬੇਨਤੀ ਕਰਾਂ ਕਿ ਜਿਹੜੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਆ ਨਾ, ਇਹ ਈਟੀਸੀਟੀ ਬੀਜੇਪੀ ਨਾਲ ਵੀ ਰੱਖਦੇ ਆ। ਦੇਖੋ ਉਹਨਾਂ ਨੇ ਈਟੀਸੀਟੀ ਕਰਕੇ ਹੀ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਸੀ। ਐਵੇਂ ਨਹੀਂ ਕੇਂਦਰ ਸਰਕਾਰ ਦੇ ਜਹਾਜ਼ ਆਉਂਦੇ, ਐਵੇਂ ਨਹੀਂ ਬੀਜੇਪੀ ਦੀ ਸਰਕਾਰ ਜਿੱਥੇ ਅਸਾਮ ਚੱਲਦੀ ਆ ਉੱਥੋਂ ਦੀਆਂ ਜੇਲ੍ਹਾਂ ਵਿੱਚ ਥਾਂ ਮਿਲਦੀ, ਇਹ ਤਾਂ ਹੀ ਮਿਲਦੀ ਜਦੋਂ ਆਪਾਂ ਰਲੇ ਹੋਈਏ।
ਕੋਈ ਕਾਂਗਰਸ ਪਾਰਟੀ ਉਪਰਾਲਾ ਕਰ ਰਹੀ ਜੀ ਵੀ ਜਿਹੜੇ ਭਾਈ ਅੰਮ੍ਰਿਤਪਾਲ ਨੂੰ ਪੰਜਾਬ 'ਚ ਲਿਆਂਦਾ ਜਾਵੇ?
ਸਾਡੀ ਸਰਕਾਰ ਤਾਂ ਆ ਲੈਣ ਦੋ, ਸਾਰੇ ਉਪਰਾਲੇ ਇੱਕ ਦਿਨ 'ਚ ਆ ਜਾਣਗੇ, ਇੱਕ ਦਿਨ 'ਚ ਆ ਜਾਣਗੇ, ਸਰਕਾਰ ਤਾਂ ਮਾੜੀ ਆ ਲੈਣ ਦੋ ਇੱਕ ਦਿਨ 'ਚ।
ਉਪਰਾਲੇ ਤੇ ਸ਼ੁਰੂ ਕਰੋ।
ਅੰਮ੍ਰਿਤਪਾਲ ਬਾਰੇ ਸਰ ਕੀ ਕਹਿਣਾ ਚਾਹੁੰਦੇ ਜੀ? ਮਤਲਬ ਜਿਸ ਤਰ੍ਹਾਂ ਧੱਕੇਸ਼ਾਹੀ।
ਦੇਖੋ ਮੈਂ ਕਹਿੰਦਾ ਵਾਂ, ਸਪੋਜ਼ ਕਿਸੇ ਬੰਦੇ ਤੇ ਕੋਈ ਦੋਸ਼ ਆ, ਸਪੋਜ਼ ਉਹ ਐਕਟ ਜਿਹੜਾ ਐਕਸ਼ਨ ਹੋਇਆ ਵਾ ਅਜਨਾਲੇ ਹੋਇਆ, ਪਰਚਾ ਦਰਜ ਕਰਕੇ ਆਰਾਮ ਨਾਲ ਅੰਦਰ ਕਰ ਦਿਓ, ਉੱਥੇ ਕਰ ਦਿਓ।
ਹਾਂ
ਤੇ ਜੇ ਐਨਐਸਏ ਲਾਈ ਆ, ਉਹ ਡੀਸੀ ਅੰਮ੍ਰਿਤਸਰ ਦੇ ਹੁਕਮਾਂ ਨਾਲ ਲੱਗੀ ਆ, ਤਾਂ ਉਹਨੂੰ ਡਿਬਰੂਗੜ੍ਹ ਜੇਲ੍ਹ ਭੇਜਣ ਦਾ ਕੀ ਲੋੜ ਹੈ?
ਹੂੰ
ਮੈਂ ਦੇਖੋ ਜੋਧਪੁਰ ਜੇਲ੍ਹ 'ਚ ਰਿਹਾ, ਮੈਨੂੰ ਪਤਾ ਹੈ ਕਿ ਜੇ ਜੋ ਜੇਲ੍ਹ 'ਚ ਰਹਿਣ ਵਾਲੇ ਦੇ ਪਿੱਛੋਂ ਮੁਲਾਕਾਤ ਕਰਨ ਵਾਲੇ ਨੂੰ ਕਿੰਨੀ ਪਰੇਸ਼ਾਨੀ ਹੁੰਦੀ ਹੈ। ਔਰ ਸਾਡੇ ਮੁਲਾਕਾਤੀ ਜਿਹੜੇ ਜਾਂਦੇ ਹਫਤਾ ਹਫਤਾ ਲੱਗ ਜਾਂਦਾ ਸੀ, ਤੇ ਡਿਬਰੂਗੜ੍ਹ ਇੱਥੋਂ ਤਿੰਨ ਹਜ਼ਾਰ ਕਿਲੋਮੀਟਰ ਆ, ਤੇ ਸਾਰੇ ਬੰਦੇ ਤੇ ਜਹਾਜ਼ ਤੇ ਚੜ੍ਹਨ ਜੋਗੇ ਨਹੀਂ ਹੈਗੇ, ਕਿਵੇਂ ਮੁਲਾਕਾਤ ਕਰਨਗੇ?
ਹੂੰ ਸਹੀ।
ਬਲੱਡ ਰਿਲੇਸ਼ਨ ਤੋਂ ਬਿਨਾਂ ਮੁਲਾਕਾਤ ਨਹੀਂ ਹੋ ਸਕਦੀ, ਤੇ ਬਲੱਡ ਰਿਲੇਸ਼ਨ ਵਾਲੇ ਕੋਲ ਪੈਸਾ ਕੋਈ ਨਹੀਂ ਹੈਗਾ। ਇਹ ਔਰ ਉਸ ਤੋਂ ਬਾਅਦ ਬੇਹਯਾਈ ਦੀ ਹੈ ਵੀ ਇੱਕ ਸਾਲ ਜੇ ਪੂਰਾ ਹੋ ਗਿਆ ਸੀ ਤੇ ਛੱਡ ਦਿਓ ਉਹਨਾਂ ਨੂੰ।
ਹੂੰ
ਤੇ ਹੁਣ ਭਗਵੰਤ ਮਾਨ ਨੇ ਇੱਕ ਸਾਲ ਉਹਨਾਂ ਦਾ ਹੋਰ ਵਧਾਤਾ।
ਹਲਕਾ ਖਡੂਰ ਸਾਹਿਬ ਦੇ ਜਿਹੜੇ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਆਪਣੇ ਵੱਲੋਂ ਅਪੀਲ ਕੋਈ?
ਆਪਣੇ ਪੰਜਾਬ 'ਚ ਸਰ ਕਿੰਨੀਆਂ ਸੀਟਾਂ ਮਤਲਬ?
ਇਹ ਦੇਖੋ, ਪਬਲਿਕ ਹੈ ਸਭ ਜਾਣਦੀ ਹੈ, ਪਬਲਿਕ ਸਭ ਜਾਣਦੀ ਹੈ ਵੀ ਕੀ ਕਰਨਾ ਹੈ। ਪਬਲਿਕ ਨੇ ਤਾਂ ਨਿਤਾਰਾ ਕਰ ਦਿੱਤਾ ਹੋਇਆ ਵਾ। ਪਬਲਿਕ ਤਾਂ ਉਡੀਕਣ ਡਈ ਆ ਵੀ ਕਿਹੜਾ ਸਮਾਂ ਆਵੇ ਤੇ ਬਦਲਾਅ ਦੇ ਜਿਹੜੇ ਅਸੀਂ ਝੰਬੇ ਪਏ ਆ ਜੀ ਲੋਕ, ਬਦਲਾਅ ਨੇ ਸਾਡਾ ਬਹੁਤ ਨੁਕਸਾਨ ਕੀਤਾ। ਲੋਕ ਐਤਕੀ ਬਦਲਾਅ ਤੋਂ ਬਦਲਾ ਲੈਣਾ ਚਾਹੁੰਦੇ।
ਧੰਨਵਾਦ।